ਚੌਥੇ ਰਾਊਂਡ ਦੀ ਵੀ ਕਾਊਂਟਿੰਗ ਦਾ ਨਤੀਜਾ ਸਾਹਮਣੇ ਆ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਚੌਦਾਂ ਜਿਹੜੇ ਟੋਟਲ ਰਾਊਂਡ ਹੈਗੇ ਨੇ ਔਰ ਚਾਰ ਰਾਊਂਡ ਕੰਪਲੀਟ ਹੋ ਚੁੱਕੇ ਨੇ। ਚੌਥੇ ਰਾਊਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈਗੀ ਹੈ। ਦੂਜੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੇ ਔਰ ਤੀਜੇ ਨੰਬਰ ਤੇ ਬੀਜੇਪੀ ਦੇ ਜੀਵਨ ਗੁਪਤਾ ਚੱਲ ਰਹੇ ਨੇ ਤੇ ਚੌਥੇ ਨੰਬਰ ਤੇ ਅਕਾਲੀ ਦਲ ਚੱਲ ਰਿਹਾ ਹੈ। ਜਿਉਂ ਪਹਿਲੇ ਰਾਊਂਡ ਤੋਂ ਸਟਾਰਟ ਕੀਤਾ ਸੀ, ਉਸੇ ਤਰੀਕੇ ਦੇ ਨਾਲ ਕੀ ਇਹ ਅਜੇ ਵੀ ਲੀਡ ਬਰਕਰਾਰ ਰੱਖੀ ਹੋਈ ਹੈ ਆਮ ਆਦਮੀ ਪਾਰਟੀ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਚਾਰ ਰਾਊਂਡ ਮਿਲਾ ਕੇ ਯਾਨੀ ਕਿ ਟੋਟਲ ਵੋਟ ਜਿਹੜੀ ਹੈ ਉਹ ਦਸ ਹਜ਼ਾਰ ਦੋ ਸੌ ਪੈਂਹਠ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਪੈ ਚੁੱਕੀ ਹੈ ਚਾਰ ਰਾਊਂਡ ਦੇ ਵਿੱਚ, ਔਰ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਸੱਤ ਹਜ਼ਾਰ ਚਾਰ ਸੌ ਇੱਕੀ ਵੋਟਾਂ ਪੈ ਚੁੱਕੀਆਂ ਨੇ। ਬੀਜੇਪੀ ਨੂੰ ਸੱਤ ਹਜ਼ਾਰ ਇੱਕ ਸੌ ਤਰਾਨਵੇਂ ਵੋਟਾਂ ਪੈ ਚੁੱਕੀਆਂ ਨੇ ਚੌਥੇ ਰਾਊਂਡ ਤੱਕ, ਔਰ ਚੌਥੇ ਨੰਬਰ ਤੇ ਅਕਾਲੀ ਦਲ ਹੈ ਸਤਾਈ ਸੌ ਅਠਾਰਾਂ ਵੋਟਾਂ ਦੇ ਨਾਲ। ਤਾਂ ਇਹ ਤੁਹਾਨੂੰ ਕਾਊਂਟਿੰਗ ਸੈਂਟਰ ਦੇ ਅੰਦਰਲੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਵਰਕਰ ਜਿਹੜੇ ਨੇ ਉਹ ਭੰਗੜਾ ਪਾ ਰਹੇ ਨੇ। ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਵਾਲੇ ਇਹ ਵਰਕਰ ਨੇ। ਤੁਹਾਨੂੰ ਦੱਸ ਦਈਏ ਕਿ ਭੰਗੜੇ ਪਾਏ ਜਾ ਰਹੇ ਨੇ ਕਾਊਂਟਿੰਗ ਸੈਂਟਰ ਦੇ ਬਾਹਰ। ਇਹ ਜੋ ਬਣਾਇਆ ਗਿਆ ਹੈ ਜਿੱਥੇ ਲੋਕ ਬੈਠੇ ਨੇ, ਆਰਾਮ ਵੀ ਕਰ ਰਹੇ ਨੇ, ਔਰ ਇੱਥੇ ਸਕਰੀਨ ਲੱਗੀ ਹੈ, ਨਾਲ ਦੀ ਨਾਲ ਇੱਥੇ ਰਿਜ਼ਲਟ ਜਿਹੜਾ ਆ ਉਹ ਆਉਂਦਾ ਹੈਗਾ। ਸੋ ਇਸ ਰਿਜ਼ਲਟ ਨੂੰ ਲੋਕ ਦੇਖ ਰਹੇ ਨੇ ਔਰ ਰਿਜ਼ਲਟ ਨੂੰ ਦੇਖ ਕੇ ਹੀ ਭੰਗੜੇ ਪੈਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਲੀਡ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਕੋਲੇ ਹੈ। ਦਸ ਹਜ਼ਾਰ ਦੋ ਸੌ ਪੈਂਹਠ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਪਹਿਲੇ ਨੰਬਰ ਤੇ ਚੱਲ ਰਹੇ ਨੇ। ਦੂਜੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੇ ਸੱਤ ਹਜ਼ਾਰ ਚਾਰ ਸੌ ਇੱਕੀ ਵੋਟਾਂ ਦੇ ਨਾਲ, ਤੀਜੇ ਨੰਬਰ ਤੇ ਬੀਜੇਪੀ ਹੈ ਸੱਤ ਹਜ਼ਾਰ ਇੱਕ ਸੌ ਤਰਾਨਵੇਂ ਵੋਟਾਂ ਦੇ ਨਾਲ, ਚੌਥੇ ਨੰਬਰ ਤੇ ਅਕਾਲੀ ਦਲ ਹੈ ਦੋ ਹਜ਼ਾਰ ਸੱਤ ਸੌ ਅਠਾਰਾਂ ਵੋਟਾਂ ਦੇ ਨਾਲ। ਕੁੱਲ ਮਿਲਾ ਕੇ ਤੁਹਾਨੂੰ ਦੱਸੀਏ ਕਿ ਚੌਥੇ ਰਾਊਂਡ ਦੇ ਵਿੱਚ ਚੌਥੇ ਰਾਊਂਡ ਦੇ ਵਿੱਚ ਵੀ ਕਾਂਗਰਸ ਨੂੰ ਜ਼ਿਆਦਾ ਵੋਟ ਪਈ ਹੈਗੀ ਦੱਸੀ ਜਾ ਰਹੀ ਹੈ, ਔਰ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਵੀ ਵੋਟ ਖਿੱਚੀ ਹੈਗੀ ਹੈ, ਪਰ ਚੌਥੇ ਰਾਊਂਡ ਦੇ ਵਿੱਚ ਅਕਾਲੀ ਦਲ ਨੂੰ ਬਹੁਤ ਘੱਟ ਵੋਟ ਪਈ ਹੈ। ਸੋ ਜਿਹੜਾ ਚੌਥਾ ਰਾਊਂਡ ਹੋਇਆ, ਕੁੱਲ ਮਿਲਾ ਕੇ ਤੁਹਾਨੂੰ ਟੋਟਲ ਅੰਕੜੇ ਅਸੀਂ ਦੱਸ ਰਹੇ ਹਾਂ। ਚੌਥੇ ਰਾਊਂਡ ਤੱਕ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਚੱਲ ਰਹੀ ਹੈ, ਦੂਜੇ ਨੰਬਰ ਤੇ ਕਾਂਗਰਸ, ਤੀਜੇ ਤੇ ਬੀਜੇਪੀ ਆ ਚੁੱਕੀ ਹੈ ਫਿਰ, ਔਰ ਚੌਥੇ ਨੰਬਰ ਤੇ ਅਕਾਲੀ ਦਲ ਚੱਲ ਰਹੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਵਰਕਰ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਇਹ ਵਰਕਰ ਨੇ, ਜਦੋਂ ਪਤਾ ਲੱਗਾ ਹੈ ਕਿ ਸੰਜੀਵ ਅਰੋੜਾ ਅੱਗੇ ਚੱਲ ਰਹੇ ਨੇ, ਲੀਡ ਬਣਾਈ ਹੋਈ ਹੈ ਬਰਕਰਾਰ, ਪਹਿਲੇ ਰਾਊਂਡ ਤੋਂ ਹੀ ਸੰਜੀਵ ਅਰੋੜਾ ਹੁਣਾਂ ਦੇ ਕੋਲੇ ਲੀਡ ਹੈ। ਸੋ ਇਹ ਲੀਡ ਅਜੇ ਵੀ ਬਰਕਰਾਰ ਹੈ, ਰਾਊਂਡ ਜਿਹੜਾ ਚੌਥਾ ਚੱਲਿਆ। ਤਾਂ jagbani ਦੇ ਨਾਲ ਤੁਹਾਨੂੰ ਸਟੀਕ ਜਾਣਕਾਰੀ ਅਸੀਂ ਹਰ ਇੱਕ ਰਾਊਂਡ ਦੀ ਦਵਾਂਗੇ ਕਿ ਕਿਹੜੇ ਰਾਊਂਡ ਦੇ ਵਿੱਚ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਕਿਹੜੀ ਪਾਰਟੀ ਪਿੱਛੇ ਰਹਿ ਰਹੀ ਹੈ। ਤਾਂ ਹਰੇਕ ਰਾਊਂਡ ਦੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਅੱਜ ਨਤੀਜੇ ਐਲਾਨੇ ਜਾਣੇ ਨੇ ਔਰ ਚਾਰ ਰਾਊਂਡ ਹੋ ਚੁੱਕੇ ਨੇ, ਚੌਦਾਂ ਰਾਊਂਡ ਨੇ ਟੋਟਲ। ਚੌਥੇ ਰਾਊਂਡ ਦਾ ਵੀ ਅਸੀਂ ਸਾਰੀ ਕਾਊਂਟਿੰਗ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਕਿ ਚੌਥੇ ਰਾਊਂਡ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਜਿਹੜਾ ਤੀਜਾ ਰਾਊਂਡ ਸੀ ਉਹਦੇ ਵਿੱਚ ਜੀਵਨ ਗੁਪਤਾ ਜਿਹੜੇ ਬੀਜੇਪੀ ਦੇ ਨੇ ਉਹ ਦੂਜੇ ਨੰਬਰ ਤੇ ਚਲੇ ਜਾਂਦੇ ਨੇ ਔਰ ਤੀਜੇ ਨੰਬਰ ਤੇ ਕਾਂਗਰਸ ਆ ਜਾਂਦੀ ਹੈ। ਪਰ ਕਾਂਗਰਸ ਜਿਹੜੀ ਹੈ ਹੁਣ ਫਿਰ ਉਹ ਦੂਜੇ ਨੰਬਰ ਤੇ ਆ ਚੁੱਕੀ ਹੈ, ਭਾਰਤ ਭੂਸ਼ਣ ਆਸ਼ੂ ਫਿਰ ਦੂਜੇ ਤੇ ਆ ਚੁੱਕੇ ਨੇ। ਹੁਣ ਸਵਾਲ ਇਹ ਉੱਠਦੇ ਨੇ ਕਿ ਅਕਾਲੀ ਦਲ ਅਕਾਲੀ ਦਲ ਵੀਹ ਸੌ ਬਾਈ ਦੇ ਵਿੱਚ ਤਾਂ ਦਸ ਹਜ਼ਾਰ ਦੇ ਕਰੀਬ ਵੋਟ ਲੈ ਗਿਆ ਸੀਗਾ, ਪਰ ਹੁਣ ਜੋ ਅਸੀਂ ਬਾਈ ਇਲੈਕਸ਼ਨ ਦਾ ਨਤੀਜਾ ਦੇਖ ਰਹੇ ਹਾਂ, ਚੌਥਾ ਰਾਊਂਡ ਹੋ ਚੁੱਕਿਆ ਹੈ ਔਰ ਸਤਾਈ ਸੌ ਅਠਾਰਾਂ ਵੋਟਾਂ ਨੇ। ਕੀ ਲੱਗਦਾ ਕਿ ਅਕਾਲੀ ਦਲ ਜਿਹੜਾ ਆ ਉਹ ਵੀਹ ਸੌ ਬਾਈ ਦੇ ਨਾਲੋਂ ਵੀ ਪਛੜ ਕੇ ਰਹਿ ਜਾਏਗਾ? ਜੇ ਤਾਂ ਵੀਹ ਸੌ ਬਾਈ ਦੇ ਨਾਲੋਂ ਵੀ ਘੱਟ ਵੋਟ ਪੈਂਦੀ ਹੈ ਤਾਂ ਫਿਰ ਇੱਥੋਂ ਲੱਗਦਾ ਹੈ ਕਿ ਅਕਾਲੀ ਦਲ ਨੂੰ ਕੰਮ ਕਰਨ ਦੀ ਅਜੇ ਬਹੁਤ ਲੋੜ ਹੈ। ਅਕਾਲੀ ਦਲ ਬਹੁਤ ਪਿੱਛੇ ਚੱਲ ਰਿਹਾ ਹੈਗਾ। ਸੋ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਤਾਂ ਉਹ ਚੀਜ਼ ਦੇਖਣੀ ਹੋਏਗੀ ਕਿ ਸਾਡੇ ਕੋਲੋਂ ਕਮੀ ਕਿੱਥੇ ਰਹਿ ਰਹੀ ਹੈ, ਕਿਉਂਕਿ ਚੌਥਾ ਰਾਊਂਡ ਕੰਪਲੀਟ ਹੋ ਚੁੱਕਿਆ ਹੈ। ਜਿਹੜੀ ਟੋਟਲ ਵੋਟ ਅਸੀਂ ਗੱਲ ਕਰੀਏ ਹੁਣ ਤੱਕ ਚਾਰ ਰਾਊਂਡ ਦੇ ਵਿੱਚ ਪੈ ਚੁੱਕੀ ਹੈ, ਤਾਂ ਉਹ ਤੁਸੀਂ ਟੋਟਲ ਅੰਕੜਾ ਵੀ ਦੇਖੋ ਦਸ ਹਜ਼ਾਰ ਦੋ ਸੌ ਪੈਂਹਠ ਚਲੀ ਗਈ ਹੈ, ਪਰ ਅਕਾਲੀ ਦਲ ਅਜੇ ਸਤਾਈ ਸੌ ਅਠਾਰਾਂ ਵੋਟਾਂ ਤੇ ਸਿਰਫ ਫਿਰ ਰਿਹਾ, ਜਦ ਕਿ ਦੂਜੇ ਤੇ ਤੀਜੇ ਨੰਬਰ ਦੇ ਵਿੱਚ ਕਰੜੀ ਟੱਕਰ ਹੈ, ਸਿਰਫ ਢਾਈ ਸੌ ਪੌਣੇ ਤਿੰਨ ਸੌ ਵੋਟਾਂ ਦਾ ਫਰਕ ਰਹਿ ਗਿਆ। ਉਹੀ ਜੇ ਮੈਂ ਕਾਂਗਰਸ ਦੀ ਗੱਲ ਕਰਾਂ ਤਾਂ ਭਾਰਤ ਭੂਸ਼ਣ ਆਸ਼ੂ ਨੂੰ ਸੱਤ ਹਜ਼ਾਰ ਚਾਰ ਸੌ ਇੱਕੀ ਵੋਟਾਂ ਨੇ ਔਰ ਬੀਜੇਪੀ ਸੱਤ ਹਜ਼ਾਰ ਇੱਕ ਸੌ ਤਰਾਨਵੇਂ ਵੋਟਾਂ ਨੇ। ਤੁਸੀਂ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਬੀਜੇਪੀ ਜਿਹੜੀ ਹੈ ਨਾ ਉਹ ਕੈਂਡੀਡੇਟ ਆਪਣਾ ਬਹੁਤ ਦੇਰ ਬਾਅਦ ਅਨਾਉਂਸ ਕਰਦੀ ਹੈ। ਜਦੋਂ ਬੀਜੇਪੀ ਦਾ ਕੈਂਡੀਡੇਟ ਅਨਾਉਂਸ ਕੀਤਾ ਜਾਂਦਾ, ਬਹੁਤ ਥੋੜੇ ਦਿਨ ਨਾਮਜ਼ਦਗੀ ਭਰਨ ਦੇ ਵਿੱਚ ਰਹਿ ਜਾਂਦੇ ਆ, ਮਹਿਜ਼ ਦੋ ਜਾਂ ਤਿੰਨ ਦਿਨ ਰਹਿ ਜਾਂਦੇ ਆ ਜਦੋਂ ਬੀਜੇਪੀ ਆਪਣਾ ਕੈਂਡੀਡੇਟ ਅਨਾਉਂਸ ਕਰਦੀ ਹੈ।